ਪੰਜਾਬ ਵਿੱਚ ਇੱਕ ਆਫਰ ਚੱਲ ਰਹੀ ਆ। ਇਹ ਆਫਰ ਪੰਜਾਬ ਵਿੱਚ ਰਹਿਣ ਵਾਲੇ ਲੋਕਾਂ ਵਾਸਤੇ ਨਹੀਂ, ਇਹ ਆਫਰ ਉਹਨਾਂ ਵਾਸਤੇ ਆ ਜੋ ਦੂਜੀਆਂ ਸਟੇਟਾਂ ਵਿੱਚ ਜਿਨ੍ਹਾਂ ਤੋਂ ਕ੍ਰਾਈਮ ਹੋ ਜਾਂਦਾ ਆ, ਉਹਨਾਂ ਪਿੱਛੇ ਪੁਲਿਸ ਪਈ ਹੁੰਦੀ ਆ ਜਾਂ ਉਹ ਭਗੌੜੇ ਹੁੰਦੇ ਆ। ਉਹਨਾਂ ਨੂੰ ਘਬਰਾਉਣ ਦੀ ਲੋੜ ਨਹੀਂ। ਉਹ 100-200 ਰੁਪਈਆ ਜੇਬ ਵਿੱਚ ਪਾਉਣ, ਸਟੇਸ਼ਨ ਤੇ ਜਾਣ ਤੇ ਪੰਜਾਬ ਨੂੰ ਆਉਣ ਵਾਲੀ ਟ੍ਰੇਨ ਵਿੱਚ ਬੈਠ ਕੇ ਪੰਜਾਬ ਆ ਜਾਣ। ਇੱਥੇ ਆ ਕੇ ਉਹਨਾਂ ਲੋਕਾਂ ਨੂੰ ਕਮਰੇ ਵੀ ਅਵੇਲੇਬਲ ਹੋ ਜਾਂਦੇ ਆ। ਕੁਝ ਵੋਟਾਂ ਦੇ ਲਾਲਚੀ ਲੋਕ ਉਹਨਾਂ ਦੇ ਆਧਾਰ ਕਾਰਡ ਵੀ ਬਣਾ ਦਿੰਦੇ ਆ, ਬਿਨਾਂ ਬੈਕਗਰਾਉਂਡ ਉਹਨਾਂ ਦਾ ਜਾਣੇ, ਬਿਨਾਂ ਕ੍ਰਿਮੀਨਲ ਰਿਕਾਰਡ ਉਹਨਾਂ ਦਾ ਦੇਖੇ। ਇਸ ਤਰ੍ਹਾਂ ਉਹ ਪੰਜਾਬ ਦੇ ਵਸਨੀਕ ਬਣ ਜਾਂਦੇ ਆ। ਪਰ ਅਸਲ ਵਿੱਚ ਜੋ ਪੰਜਾਬ ਦੇ ਵਸਨੀਕ ਨੇ, ਜਿਨ੍ਹਾਂ ਦੇ ਪੇ ਦਾਦੇ ਪੜਦਾਦਿਆਂ ਨੇ ਪੰਜਾਬ ਨੂੰ ਆਜ਼ਾਦ ਕਰਾਉਣ ਤੇ ਪੰਜਾਬ ਨੂੰ ਇਸ ਮੁਕਾਮ ਤੱਕ ਪਹੁੰਚਾਉਣ ਵਾਸਤੇ ਜਿਨ੍ਹਾਂ ਦਾ ਖੂਨ ਇਸ ਧਰਤੀ ਉੱਤੇ ਡੁੱਲ੍ਹਿਆ, ਤੁਸੀਂ ਆ ਕੇ ਉਹਨਾਂ ਦੇ ਵੰਸ਼ਜ, ਉਹਨਾਂ ਦੇ ਪੋਤੇ ਪੜਪੋਤਿਆਂ ਨੂੰ ਟਾਰਗੇਟ ਕਰਦੇ ਹੋ, ਚੱਕ ਕੇ ਕਤਲ ਕਰ ਦਿੰਦੇ ਹੋ। ਕੁਝ ਦਿਨ ਪੰਜਾਬ ਵਿੱਚ ਇਹ ਮੁੱਦਾ ਭਖਦੇ ਆ, ਫੇਰ ਤੁਹਾਨੂੰ ਸਜ਼ਾ ਹੋ ਜਾਂਦੀ ਆ। ਇਹੀ ਦੁਬਾਰੇ ਫੇਰ ਹੋਰ ਬੰਦਾ ਆ ਕੇ ਕ੍ਰਿਮੀਨਲ ਇਹੀ ਤਰੀਕੇ ਨਾਲ ਪੰਜਾਬ ਵਿੱਚ ਐਂਟਰੀ ਕਰਦਾ ਤੇ ਇਹੀ ਪ੍ਰੋਸੈਸ ਦੁਬਾਰੇ ਦੁਹਰਾਉਂਦਾ। ਇਹ ਤਦ ਤੱਕ ਪੰਜਾਬ ਵਿੱਚ ਆਫਰਾਂ ਚੱਲਦੀਆਂ ਰਹਿਣੀਆਂ ਜਦ ਤੱਕ ਸਾਡੇ ਪਿੰਡਾਂ ਦੀਆਂ ਸੱਥਾਂ, ਸਾਡੇ ਪਿੰਡਾਂ ਵੱਲੋਂ ਚੁਣੇ ਗਏ ਨੁਮਾਇੰਦੇ, ਸਾਡੇ ਏਰੀਏ ਵਿੱਚ ਪੈਣ ਵਾਲੇ ਥਾਣੇ ਵਿੱਚ ਕੰਮ ਕਰਨ ਵਾਲੇ ਸਾਡੇ ਪੰਜਾਬੀ ਭਰਾ, ਜਦ ਤੱਕ ਇਹਨਾਂ ਦੀ ਪੁੱਛ ਪੜਤਾਲ, ਪੰਜਾਬ ਵਿੱਚ ਕੰਮ ਕਰਨ ਵਾਲੇ ਕਾਮਿਆਂ ਦੇ ਆਧਾਰ ਕਾਰਡ ਤੇ ਉਹਨਾਂ ਦੇ ਬੈਕਗਰਾਉਂਡ ਨਹੀਂ ਚੈੱਕ ਕੀਤੇ ਜਾਂਦੇ ਥਾਣੇ ਥਰੂ, ਤਦ ਤੱਕ ਇਹ ਆਫਰਾਂ ਚੱਲਦੀਆਂ ਹੀ ਰਹਿਣੀਆਂ। ਮੇਰਾ ਮਕਸਦ ਕਿਸੇ ਦੇ ਮਨ ਨੂੰ ਠੇਸ ਪਹੁੰਚਾਉਣਾ ਨਹੀਂ। ਪੰਜਾਬ ਇੱਕ ਮਿੱਟੀ ਦਾ ਟੁਕੜਾ ਨਹੀਂ, ਪੰਜਾਬ ਗੁਰੂਆਂ, ਪੀਰਾਂ, ਯੋਧਿਆਂ ਦੀ ਧਰਤੀ ਆ। ਬੜੀਆਂ ਕੁਰਬਾਨੀਆਂ ਤੋਂ ਬਾਅਦ ਪੰਜਾਬ ਆਪਣੇ ਪੈਰਾਂ ਤੇ ਖੜ੍ਹਾ ਹੋਇਆ। ਕੁਛ ਦਿਨ ਪਹਿਲਾਂ ਹੁਸ਼ਿਆਰਪੁਰ ਤੋਂ ਬਹੁਤ ਦੁਖਦਾਈ ਖਬਰ ਸੁਣਨ ਨੂੰ ਆਈ। ਇੱਕ ਮਾਸੂਮ ਬੱਚਾ ਜਿਸ ਦਾ ਨਾਮ ਹਰਵੀਰ, ਉਸ ਦੀ ਉਮਰ 5 ਸਾਲ, ਇੱਕ ਕਾਮੇ ਵੱਲੋਂ ਉਸ ਦਾ ਕਤਲ ਕਰ ਦਿੱਤਾ ਗਿਆ। ਉਸ ਦੇ ਨਿਮਿਤ ਉਸ ਦੇ ਬੱਚੇ ਦੀ ਅੰਤਿਮ ਅਰਦਾਸ ਗੁਰਦੁਆਰਾ ਸਿੰਘ ਸਭਾ, ਰੇਲਵੇ ਰੋਡ, ਹੁਸ਼ਿਆਰਪੁਰ 20 ਤਰੀਕ ਨੂੰ ਹੋਣੀ ਆ। ਆਪਾਂ ਸਾਰੇ ਵੀਰ ਭਰਾ ਉੱਥੇ ਜਾ ਕੇ ਇਹ ਜ਼ਰੂਰ ਮਤਾ ਪਾਸ ਕਰੀਏ ਵੀ ਆਪਾਂ ਨੂੰ ਜਦੋਂ ਵੀ ਕੋਈ ਕਾਮਾ ਚਾਹੀਦਾ ਪੰਜਾਬ ਵਿੱਚ, ਸਾਨੂੰ ਉਸ ਦਾ ਪੂਰਾ ਬੈਕਗਰਾਉਂਡ ਚੈੱਕ ਕਰਨਾ ਚਾਹੀਦਾ, ਉਸ ਦਾ ਕੋਈ ਕ੍ਰਿਮੀਨਲ ਕੇਸ ਤਾਂ ਨਹੀਂ, ਉਸ ਨੇ ਕੋਈ ਕ੍ਰਾਈਮ ਤਾਂ ਨਹੀਂ ਕੀਤਾ। ਬਾਕੀ ਜਿੱਥੇ ਵੀ ਵੀਰ ਭਰਾ ਵੀਡੀਓ ਦੇਖਦੇ ਆ, ਵਾਹਿਗੁਰੂ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਖੁਸ਼ ਰੱਖੇ।